i'm ਪਾਵਾਇ ਕੋਸਟੇਬਲ ਕੋਲ ਇੰਨਾ ਪੈਸਾ ਸੁਪਤੀ ਹੋਈ ਸੀ ਸਰਕਾਰ ਜਸਤਾ ਸੀ ਮਲਾਜਮ 2000 ਮਤਲਬ 22 ਦਾ ਨਾਂ ਰਹੀ ਅਤਾ ਬਲਵਿੰਦਰ ਸਿੰਘ ਹੈ ਕਿੰਨਾ ਨੇ ਕਿਰਪਾਈ ਕਹਿੰਦੇ ਕੀ ਸਬੂਤ ਹੈ ਤੁਹਾਡੇ ਨਾਗਰੇਂ ਦਾ ਉਹਦੇ ਨਾਂ ਦਾ ਕੀ ਸਬੂਤ ਹੈ ਆ ਸ਼ਰਮ ਸਬੂਤ ਹੀ ਹੈ ਕੋਰਟ ਦੇ ਵਿੱਚ ਕੀ ਕਰਤਾ ਆ ਲੈਣਾ ਦੇ ਉਹ ਚਿੱਟਾ ਲੈ ਕੇ ਆਂਦੀ ਸੀਗੀ ਉਹਦੇ ਕੋਲ ਤਾਰ ਕੱਢੀ ਤੇ ਸਪੀਕਰ ਲੱਗੇ ਸੀ ਉਹ ਚਿੱਟਾ ਲੈ ਕੇ ਆਂਦੀ ਸੀ ਨਾ ਕੱਲ ਕੱਪ ਨਹੀਂ ਸੀ ਕਿਉਂਕਿ ਉਹ ਪੁਰਾਣੀ ਸੀਗੀ ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ ਸੱਤੇ ਵੇਚਦਾ ਸੀ ਪੁੱচ্চਾ ਮੰਡੀ ਵੇਚਦਾ ਸੀ ਇੱਕ ਇੱਕ ਗਾਦੀ ਸਬੂਤ ਹੈ ਮੇਰੇ ਕੋਲ ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ ਚਾਹ ਨਹੀਂ ਸੁਣੇਗੀ ਵੱਡੇ ਅਧਿਕਾਰੀਆਂ ਨਾਲ ਨਹੀਂ ਕਿਸੇ ਗਏ ਉਹਦੇ ਪਰਦੇ ਮੈਂ ਬਾਸ਼ਕਾਰੀਆਂ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਾਦੇ ਵਾਸਤੇ ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ ਕਹਿੰਦੇ ਉਹਨੂੰ ਅਰੈਸਟ ਕਰ ਲਿਆ ਉਹਨੂੰ ਅਰੈਸਟ ਕਰ ਲਿਆ ਕਿੱਥੇ ਉਹਨੂੰ ਅਰੈਸਟ ਕੀਤਾਗਾ ਆਪ ਦਾ ਕੀ ਲੜਾਇਆ ਮੈਨੂੰ ਹਰ ਪਬਲਿਕ ਦੇ ਸਾਹਮਣੇ ਤਪੜਾ ਤਪੜੀ ਕਰੀ ਜਾਂਦਾ ਕੱਲ ਨੂੰ ਮੇਰੇ ਨਾਲ ਕੁਝ ਵੀ ਕਰ ਦਿੰਦਾ ਜ਼ਿੰਮੇਵਾਰ ਚੱਕੋਗੇ ਸਰਕਾਰ ਚੱਕ ਲਿਆ ਜ਼ਿੰਮੇਵਾਰ ਸਰਕਾਰ ਮੈਂ ਅਧਿਕਾਰੀਆਂ ਦੇ ਨਾਮ ਲੈ ਲਿਆ ਆਈਪੀਐਸ ਉਹ ਰਹਿ ਕੇ ਦੇ ਬੰਦੇ ਦੀ ਰਿਪੋਰਟ ਕਰਦੇ ਨੇ ਮੈਂ ਉਹ ਚੱਕ ਲੈਣੀ ਆ ਮੇਰੇ ਬੱਚਿਆਂ ਦੀ ਸੁਰੱਖਿਆ ਤਾਂ ਮੇਡੀ ਸੁਰੱਖਿਆ ਤਾਂ ਇੱਕ ਹੋਰ ਜ਼ਿੰਮੇਵਾਰਾ ਮੈਨੂੰ ਕੁਝ ਵੀ ਹੋ ਗਿਆ ਮੈਂ ਮੇਰੇ ਬੱਚਾ ਸਮੇਤ ਦੋਵੇਂ ਕੁੜੀਆਂ ਸਮੇਤ ਬਸ ਤੇਨੇ ਕੋਲ ਪਕਰਦਾਲ ਤੇ ਬੋਉਗੀ ਕੁਛ ਮਰਜ਼ੀ ਹੋ ਜਾਏ ਚਾਹੇ ਮੈਨੂੰ ਅੰਦਰ ਕਰ ਦੋ ਚਾਹੇ ਮੈਨੂੰ ਕੋਚੂ ਮਰਜ਼ੀ ਕਰ ਦੋ ਮੈਂ ਇਸ ਜਨਾਨੇ ਦੇ ਪਰਦੇ ਫਾਸ਼ ਕਰੂੰਗੀ ਜੜਾ ਜੜਾ ਅਧਿਕਾਰੀਆਂ ਨੇ ਰਿਪੋਰਟ ਕੀਤੀ ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ 25 ਮੁਕਦਮੇ ਚੱਲ ਰਿਹਾ ਐਸ ਐਚਓ ਸਦਰ ਥਾਣਾ ਸੰਦੀਪ ਸਿੰਘ ਤੁਸੀਂ ਜਾ ਕੇ ਮੇਰੇ ਕੋਲ ਨੰਬਰ ਹੈ ਮੈਂ ਤੁਹਾਨੂੰ ਨੰਬਰ ਦਿੰਨਾ ਤੁਸੀਂ ਉਥੇ ਪਤਾ ਕਰਾਓ ਵੀ ਇਸ ਲੇਡੀਜ਼ ਦਾ ਬੈਕਗਰਾਉਂਡ ਕੀ ਹੈ ਇਹ ਉਥੇ ਧੰਦਾ ਕਰਦੇ ਰਹਿਆ ਇਹਨਾਂ ਦਾ ਇੱਕ ਗਰੁੱਪ ਹੈ ਜਿੰਦੇ ਵਿੱਚ ਇੱਕ ਮਾਹੀ ਮਨਸੂਨ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ ਇਸ ਟਾਈਮ ਉਹ ਇੱਥੋਂ ਜਦੋਂ ਮੇਰੇ ਵੱਲੋਂ ਪਰਚਾ ਹੋਇਆ ਛੇ ਜਣਾਂ ਤੇ ਇਹ ਬਠਿੰਡਾ ਸ਼ਹਿਰ ਛੱਡ ਕੇ ਇਸ ਟਾਈਮ ਸਰਸਿਕ ਇੱਕ ਏਜੰਸੀ ਦੇ ਵਿੱਚ ਇੱਕ ਬਤੌਰ ਮੈਨੇਜਰ ਦੇ ਕੰਮ ਕਰ ਰਹੀ ਹੈ ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ ਮੇਰੇ ਕੋਲੋਂ ਮਾਫੀ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ ਕਹਿੰਦੀ ਵੀਰ ਜੀ ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਆ ਮੈਨੂੰ ਪਹਿਲਾਂ ਨਹੀਂ ਸੀ ਪਤਾ ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਇਹਦੇ ਖਿਲਾਫ ਬਿਲਕੁਲ ਰਿਟਰਨ ਚ ਔਰ ਕਹਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ ਇਹਨੇ ਤੁਸੀਂ ਸਰਸੇਕੋਟ 'ਚ ਜਾ ਕੇ ਪਤਾ ਕਰੋ ਸਕੇ ਫਾਦਰ ਦੇ ਉੱਪਰ 376 ਦਾ ਮਕਦਮਾ ਇਹਦੇ ਤਿੰਨ ਪਿਤਾ ਨੇ ਤਿੰਨਾ ਤੇ ਅਲੱਗ-ਅਲੱਗ ਬੰਦਿਆਂ ਤੇ 376 ਦੇ ਮਕਦਮੇ 15 ਬੰਦਿਆਂ ਦੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ 376 ਦਾ ਮਕਦਮਾ ਤਿੰਨ ਮੈਰਿਜ ਇਹਦੀ ਮਦਰ ਦੇ ਹੋਇਆ ਔਰ ਤਿੰਨ ਮੈਰਿਜ ਇਹਦੇ ਹੋਇਆ ਏ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਕਿੱਥੇ ਅੱਜ ਜੀ ਮੈਂ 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 ਦੱਸਦਾ ਜੀ ਅੱਜ ਮੈਂ ਡੈਫੀਨੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ ਮੇਰੇ ਵਕੀਲ ਸਾਹਿਬ ਨੇ ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ ਜੇ ਬੈਠੀ ਸੀਗੀ ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ ਹਰ ਇੱਕ ਅਫਸਰ ਦਾ ਨਾਮ ਲਿਆ ਆਈਜੀ ਡੀਆਈਜੀ ਐਸਐਸਪੀ ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦਊਗੀ ਜਿੰਦੇਗੀ ਅਮਰਦੀਪ ਕੌਰ ਭਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ ਜਦ ਕੀ ਇਹ ਲੇਡੀਆਂ ਨੇ ਚਿੱਟੇ ਦੇ ਵਿੱਚ ਦੀ ਇਨਵੋਲਵਮੈਂਟ ਹੈ ਇਸ ਲੇਡੀਆਂ ਨੇ ਸਾਰਾ ਕਰਿਆ ਕਰਾਇਆ ਜਿਹੜਾ षड्यंत्र ਹੈ ਠੀਕ ਹੈ ਜੀ ਪ੍ਰਸ਼ਾਸਨ ਦੇ ਬੰਦਿਆਂ ਨਾਲ ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਿਆ ਬਿਲਕੁਲ ਫੇਕ ਹੈ ਜਿੰਦੇ ਪ੍ਰੂਫ ਮੈਂ ਰਿਟਨ ਦੇ ਵਿੱਚ ਆਡੀਓ ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ ਮੇਰੇ ਨਾਲ ਹੱਥੋ ਪਾਈ ਕੀਤੀ ਆ ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ ਦਾ ਦਰਜ ਕੀਤਾ ਮੰਦੀ ਉਹਨੂੰ ਕਿਵੇਂ ਦੇਖਦੇ ਹੋ ਉਹ ਉਹਦੇ ਬਾਰੇ ਉਹ ਹੀ ਦੇਣਗੇ ਜਾਣਕਾਰੀ ਠੀਕ ਹੈ ਜੀ ਜਿਹੜੇ ਪੁਖਤਾ ਪ੍ਰੂਫ ਹੈ ਮੈਂ ਦੱਸਦਾ ਜੀ ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੀਨੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ ਉਸ ਦਰਮਿਆਨੇ ਲੇਡੀਜ਼ ਆਪਣੇ ਆਪ ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ ਠੀਕ ਹੈ ਠੀਕ ਹੈ ਮੇਰੇ ਘਰ ਤੇ ਕਬਜ਼ਾ ਕਰਿਆ ਮੈਂ ਦੱਸਦਾ ਇਨਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ ਪ੍ਰਸ਼ਾਸਨ ਦੀ ਹੈਲਪ ਨਾਲ ਡੀਐਸਪੀ ਸਿਟੀ 1 ਹਰਮਨ ਸਿੰਘ ਨਾਲ ਉਹਨਾਂ ਦੇ ਸਾਹਮਣੇ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆਗਾ ਮੈਨੂੰ ਮੇਰਾ ਘਰ ਮਿਲਿਆ ਹੋਣੇ ਲੇਡੀਜ਼ ਮੇਰੇ ਕੋਲ 20 ਲੱਖ ਦੀ ਡਿਮਾਂਡ ਕਰ ਰਹੀ ਹੈ। ਅੱਛਾ ਠੀਕ ਹੈ ਜੀ। ਇਹਨੇ 25 ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ 25 ਬੰਦਿਆਂ ਤੋਂ ਕਿਸੇ ਤੋਂ 25 ਲੱਖ 20 ਲੱਖ ਜਿੰਦੀ ਕੀ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਇਆ ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ। ਜਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਚਾਹੀਦਾ ਵੀਰ ਜੀ ਮੇਰੀ ਮੈਰਿਜ ਹੋਊਗੀ ਡਬੋਧ ਹੋਊਗਾ ਉਹ ਮੇਰੇ ਵਕੀਲ ਸਾਹਿਬ ਠੀਕ ਹੈ ਜੀ ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ ਤੁਸੀਂ ਆ ਜਾਓ ਮੈਂ ਦੇ ਦੂੰਗਾ ਜਿਹੜਾ ਪਰਚਾ ਹੋਇਆ ਮਨਦੀਪ ਤੇ ਉਹਦੇ ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਿਹਾ ਮੇਰੀ ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ ਮੇਰਾ ਨਾਮ ਇਹ ਤਾਂ ਬਹੁਤ ਕੁਝ ਕਹਿ ਰਿਹਾ ਜੀ ਇਹਦਾ ਐਸਐਸਪੀ ਨੂੰ ਕਹਿ ਰਿਹਾ ਹੁੰਦੀ ਮੇਰੇ ਕੋਲ ਉਹਦੀ ਜਿਹੜੇ ਨੰਗੀਆਂ ਦੀਆਂ ਤਸਵੀਰਾਂ ਨੇ ਆਈਜੀ ਦੀਆਂ ਨੇ ਠੀਕ ਹੈ ਜੀ ਫਿਰ ਇਹ ਕਿੱਧਰ ਗਿਆ ਪ੍ਰਸ਼ਾਸਨ ਇਸ ਲੇਡੀਜ਼ ਦੀ ਏਡੀ ਲਗਾਮ ਖੋਹ ਰੱਖੀ ਆ ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ ਜਦ ਕਿ ਇਹਨੂੰ ਪਤਾ ਬਿਫਰਨਲ ਨਾਲ ਬੰਦਾ ਨਹੀਂ ਮਰਦਾ ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅਜ ਤੋਂ ਸਾਲ ਪਹਿਲਾਂ 2 ਸਾਲ ਪਹਿਲਾਂ ਠੀਕ ਹੈ ਜੀ 498 ਦਾ ਪਰਚਾ ਦਰਜ ਕਰਾਇਆ ਗਿਆ 20 ਲੱਖ ਦੀ ਮੈਂ ਤੋਂ ਡਿਮਾਂਡ ਕਰੀਗੀ ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ ਇਹਦਾ ਕੇਸ ਇੱਕ ਤਰਫਾ ਹੋ ਗਿਆ ਇਹ ਇੱਥੇ ਆ ਨਹੀਂ ਰਹੀ ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਹੀ ਬਲੈਕਮੇਲ ਕਰਦੀ ਹੈ ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ ਮੈਂ ਅਸੀਂ ਤਾਂ ਤੁਹਾਡਾ ਪੱਖ ਲੈ ਮੈਂ ਦੱਸਦਾ ਜੀ ਆ ਮੈਂ 3 ਸਾਲਾਂ 'ਚ ਪਹਿਲੀ ਵਾਰ ਆਇਆ ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ ਮੈਂ ਦੱਸਦਾ ਤੁਹਾਡਾ ਪੱਖ ਲਿਆ ਸੀ ਮੈਂ ਦੱਸਦਾ ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ ਮੈਂ ਰਿਕਵੈਸਟ ਵੀ ਕੀਤੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ ਅਵੇਅਰ ਕਰਨਾ ਚਾਹਣਾ ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ ਸਕੇ ਫਾਦਰ ਦੇ ਉੱਪਰ ਤਾਏ ਚਾਚੇ ਉੱਪਰ 376 ਦੇ ਮਕਦਮੇ ਵੀਰ ਜੀ 1 ਕਰੋੜ ਦੀ ਡਿਮਾਂਡ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ ਬੰਵਿੰਦਰ ਸਿੰਘ ਨਾਮ ਦੇ ਬੰਦੇ ਨੂੰ ਹਾਂਜੀ ਉਸ ਪਕੜਨ ਦੇ ਵਿੱਚ ਸਨ ਸਰ ਗ੍ਰਿਫਤਾਰੀ ਹੋ ਪਈ ਉਹਨਾਂ ਤੇ ਨਹੀਂ ਅਜੇ ਤੱਕ ਨਹੀਂ ਸਰ ਕੋਰਟ ਜਾ ਕੇ ਸਟੇਟਮੈਂਟ ਚੈੱਕ ਕਰਨੇ ਹਾਂਜੀ ਚੈੱਕ ਕਰਨੇ ਹਾਂ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਮੁਕੀ ਵੀ ਹੋਈ ਉਹਨਾਂ ਦੀ ਹੋਏ ਨੇ ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਏ ਕਿ ਮੈਂ ਜਾਣ ਬੁੱਝ ਕੇ ਇਹ ਡੈਫਰਮੇਸ਼ਨ ਦਾ ਕੇਸ ਕਰੂੰਗਾ ਪੁਲਿਸ ਨੂੰ ਹਰਾਸ ਕਰ ਰਹੀ ਹੈ ਮੈਂ ਸੂਸੈਟ ਕਰੂੰਗਾ ਕੋਈ ਗੱਲ ਨਹੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਇਸ ਤਫ਼ੀਸ਼ ਹੈ ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ ਜਿਹੜਾ ਪ੍ਰੋਪਰਟੀ ਦੀ ਕੋਈ ਜਾਣਕਾਰੀ ਹੋਈ ਕਿੱਥੇ ਉਹ ਲੈ ਰਹੇ ਆ ਜਿਸੇ ਕਰਕੇ ਰਿਮਾਂਡ ਲਿਆ ਜੀ ਸਰ ਘਰੇ ਵੀ ਉਹਨਾਂ ਦੇ ਘਰੇ ਵੀ ਜਾਂਚ ਮਿੰਡ ਕੀਤੀ ਗਈ ਕੁਝ ਨਹੀਂ ਆ ਜੀ ਜੀ ਸਰਚ ਕੀਤੀ ਕਿ ਲੇਕਿਨ ਕੋਈ ਇਹ ਜੀ ਸਾਨੂੰ ਇਤਰਾਜਯੋਗ ਚੀਜ਼ ਨਹੀਂ ਮਿਲੀ ਜਿਵੇਂ ਸੀਐਮ ਸਾਹਿਬ ਨੇ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਾਇਆ ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦੱਸੋ ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ ਨਾਮ ਤੋਂ ਲੱਗੂ ਨਹੀਂ ਹਜੇ ਤੱਕ ਸਰ ਦੋ ਤਿੰਨ ਦੇ ਅੰਦਰ ਇੱਕ ਦਿਨ ਦਾ ਰਿਮਾਂਡ ਚ ਕੀ ਨਿਕਲਿਆ ਹੁਣ ਤੱਕ ਇੱਕ ਦਿਨ ਦੇ ਉਹੀ ਜਿਹੜਾ ਰੋਲ ਇੱਕ ਮਿੰਟ ਰੋਲ ਕੀ ਆ ਉਹਦਾ ਰੋਲ ਕੀ ਹੈ ਜੇ ਉਹ ਜੋ ਕਾਨੂੰਨ ਅਨਸਾਰ ਨੂੰ ਇਜਾਜ਼ਤ ਦੇਊਗਾ ਕਾਨੂੰਨ ਦੇ ਅਨਸਾਰ ਅਸੀਂ ਕਰ ਰਹੇ ਹਾਂ ਰੋਲ ਕੀ ਹੈ ਉਹ ਕਿਉਂਕਿ ਜੋ ਇਹ ਹੈਰਨ ਵਗੈਰਾ ਲੈ ਕੇ ਆਂਦੀ ਹੈ ਉਹਦੇ ਵਿੱਚ ਵੀ ਇਨਵੋਲਵਮੈਂਟ ਹੈ ਠੀਕ ਹੈ ਪਹਿਲਾਂ ਵੀ ਕਿਤੇ ਇਹ ਇਕੱਠੇ ਲੈ ਕੇ ਆਏ ਨੇ ਕੋਈ ਚੈੱਕ ਕਰਨੇ ਫੋਨ ਫੋਨ ਮੈਂ ਇਸੇ ਫੋਨ ਚੈੱਕ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਸਾਰਾ ਕੁਝ ਇਸੀ ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਾਰਾ ਕੁਝ ਕਰ ਰਹੇ ਹਾਂ ਇੱਥੇ ਕੋਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਜੁੜਨ ਲੈ ਕੇ ਨਹੀਂ ਜੀ ਨਹੀਂ ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛ ਕੇ ਇਸ ਦੌਰਾਨ ਨਹੀਂ ਸਾਹਮਣੇ